DIG border range Amritsar Satinder Singh ਦੀ ਰਹਿਨੁਮਾਈ ਹੇਠ ਅਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਅਤੇ ਐਸਪੀ ਜੰਡਿਆਲਾ ਗੁਰੂ ਰਵਿੰਦਰ ਸਿੰਘ ਦੀ ਨਿਗਰਾਨੀ ਹੇਠ ਐਸਐਚਓ ਹਰਚੰਦ ਸਿੰਘ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਮਾਮਲਿਆਂ ਵਿੱਚ ਲੋੜੀਂਦੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਪਬਲਿਕ ਨੂੰ ਅਪੀਲ ਕੀਤੀ ਗਈ ਕਿ ਜੇਕਰ ਕੋਈ ਵੀ ਅਣਜਾਣ ਵਿਅਕਤੀ ਮੂੰਹ ਬੰਨ੍ਹ ਕੇ ਬਿਨਾਂ ਨੰਬਰੀ ਮੋਟਰਸਾਈਕਲ ਤੇ ਆਉਂਦਾ ਜਾਂਦਾ ਦਿਖਾਈ ਦੇਵੇ, ਤਾਂ ਇਸ ਦੀ ਇਤਲਾਹ ਤੁਰੰਤ ਪੁਲਿਸ ਨੂੰ ਕੀਤੀ ਜਾਵੇ।
ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ, ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀ ਬੱਲ, ਇਹ ਮਨੂ ਘਨਸ਼ਾਮਪੁਰੀਆ ਤੇ ਬਿੱਲਾ ਅਰਜਨ ਮੰਗੇ ਵੱਲੋਂ। ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੰਸ ਕਾਲਾਂ ਕਰਦੇ ਆ ਲੋਕਾਂ ਨੂੰ। ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਫਿਰੌਤੀ ਮੰਗੀ ਸੀ। ਉਹ ਤੋਂ ਬਾਅਦ 20 ਲੱਖ ਦੇ ਦਿਓ, ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ। ਇਹਦੇ ਵਿੱਚ ਅਸੀਂ ਇਹ ਜਿਹੜਾ ਸੀਗਾ ਗੈਂਗ ਸਾਰਾ ਟਰੇਸ ਕਰ ਲਿਆ, ਇਹਦੇ ਵਿੱਚ ਪਰਚਾ ਰਜਿਸਟਰਡ ਕੀਤਾ। ਮੇਨ ਜਿਹੜਾ ਇੱਥੋਂ ਦਾ ਜੰਡਿਆਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ, ਜਿਹੜਾ ਕਿ ਮੀਡੀਏਟਰ, ਦੀਪਕ ਤੇ ਦੇਬੂ ਇਹ ਦੋ ਬੰਦੇ ਆ। ਗਾਂਹ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਰ ਦੇ, ਇਹ ਵੀ ਇਹ ਸਾਰੇ ਰਲ ਮਿਲ ਕੇ ਇਸ ਗੈਂਗ ਨੂੰ ਚਲਾਉਂਦੇ ਆ। ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ ਸਰਮਾਏਦਾਰ, ਉਹਨਾਂ ਦੇ ਮੋਬਾਈਲ ਨੰਬਰ ਲੈ ਕੇ ਇਹ ਉਹਨਾਂ ਨੂੰ ਦਿੰਦੇ ਆ। ਉਹਨਾਂ ਤੋਂ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆ। ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਦ ਪ੍ਰੂਫ, ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ, ਰਿਕਾਰਡ ਦੇ ਵਿੱਚ ਸਾਡੇ ਸਾਰਾ ਕੁਝ ਆ ਗਿਆ ਵੀ ਇਹਨਾਂ ਨੂੰ ਅਸੀਂ ਫਿਰ ਟਰੇਸ ਕੀਤਾ, ਇਹਨਾਂ ਨੂੰ ਫੜਿਆ। ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲ ਆ, ਇਹਦਾ ਅਸੀਂ ਲਿੰਕ ਜਿਹੜਾ ਡਿਵੈਲਪ ਕੀਤਾ ਇਸ ਚੀਜ਼ ਦਾ। ਇਹ ਫਿਰੌਤੀਆਂ ਲੈ ਕੇ ਆਪਣੀ ਮਾਤਾ, ਭਰਾ, ਭੈਣਾਂ, ਭਣੋਈਆਂ ਨੂੰ, ਜਿੰਨੇ ਵੀ ਰਿਸ਼ਤੇਦਾਰ ਇੱਧਰ ਆ, ਇਹ ਸਾਰਿਆਂ ਨੂੰ ਪਾਲ ਰਹੇ ਆ। ਇਹਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੌਰ, ਉਹਦੇ ਦੋ ਭਣਵਈਏ ਅਮਰੀਕ ਸਿੰਘ ਤੇ ਰਾਜ ਬਹਾਦਰ, ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ। ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ, ਉਹ ਤਾਂ ਅਜੇ ਫਰਾਰ ਆ। ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ, ਉਹ ਅਸੀਂ ਅਰੈਸਟ ਕਰ ਲਿਆ। ਮੇਨ ਇਹਦੇ ਵਿੱਚ ਜਿਹੜਾ ਇਹ ਥੋੜ੍ਹੇ ਦਿਨਾਂ ਬਾਅਦ ਇਹਨਾਂ ਨੇ ਫਿਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ, ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ, ਇਹ ਗੁਮਟਾਲੇ ਦਾ। ਇਹ ਵੀ ਅਸੀਂ ਅਰੈਸਟ ਕਰ ਲਿਆ। ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ, ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ, ਇਹ ਦੋਨੇ ਅਜੇ ਫਰਾਰ ਆ। ਇਹ ਕੀ ਕਰਦੇ ਆ, ਇਹ ਜਿੰਨੀ ਫਿਰੌਤੀ ਮਿਲਦੀ ਆ, ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ, ਉਹ ਫਿਰ ਘਰ ਦੇ ਵੀ ਵਰਤੇ। ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਅਰੈਸਟ ਕਰ ਲਏ ਆ। ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚਿੱਤਰ ਸਿੰਘ, ਕਾਮਲਪੁਰਾ ਆ ਇਹ ਕਲਾਨੌਰ ਦੇ ਵਿੱਚ, ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ। ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ ਸੱਤ ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ।